ਜਿਨ੍ਹਾਂ ਨੇ ਐਸੀ ਚੰਗੀ ਸਿੱਖਿਆ ਗ੍ਰਹਿਣ ਕਰਕੇ ਇੰਨੀ ਵਿੱਦਿਆ ਪੜ੍ਹੀ ਹੈ, 32 ਡਿਗਰੀਆਂ ਹਾਸਲ ਕੀਤੀਆਂ, ਇੰਨੀ ਪੜ੍ਹਾਈ ਪੜ੍ਹੀ ਜਿਹੜਾ ਅੱਜ ਤਾਈਂ ਕੋਈ ਹੋਰ ਪੜ੍ਹ ਨਹੀਂ ਸਕਿਆ। ਆਖੋ ਸਤਨਾਮ।
ਵਾਹਿਗੁਰੂ।
ਮਹਾਨ ਵਿਦਵਾਨ, ਪੂਰੇ ਵਰਲਡ ਅੰਦਰ 18 ਬੰਦੇ ਸੀ, ਜਿਨ੍ਹਾਂ ਵਿੱਚੋਂ ਪਹਿਲੇ ਨੰਬਰ ਤੇ ਭਾਰਤ ਰਤਨ ਡਾਕਟਰ ਭੀਮ ਰਾਓ ਜੀ ਅੰਬੇਦਕਰ ਸਾਹਿਬ ਹੋਏ। ਆਖੋ ਸਤਨਾਮ।
ਵਾਹਿਗੁਰੂ।
ਕਿੰਨਾ ਮਾਣ ਹੈ ਸਾਨੂੰ ਉਹਨਾਂ ਉੱਤੇ। ਸਾਧ ਸੰਗਤ ਜੀ, ਜੇ ਕੋਈ ਪਿੰਡ ਦੇ ਵਿੱਚ ਕੋਈ ਸਮਾਜ ਸੇਵਾ ਕਰਦਾ ਹੈ, ਕੋਈ ਸਾਡਾ ਬੱਚਾ ਪੜ੍ਹ ਲਿਖ ਕੇ ਉੱਚੇ ਅਹੁਦਿਆਂ ਤੇ ਨੌਕਰੀ ਕਰਦਾ, ਜਾਂ ਕੋਈ ਚੰਗਾ ਕੰਮ ਕਰਦਾ ਹੈ, ਪਿੰਡ ਵਾਲਿਆਂ ਨੂੰ ਮਾਣ ਹੁੰਦਾ ਵੀ ਸਾਡੇ ਪਿੰਡ ਦਾ ਹੈ। ਆਹ ਸ਼ਹੀਦ ਬਲਦੇਵ ਰਾਜ ਜੀ ਜਿਹੜੇ, ਜਿਨ੍ਹਾਂ ਦੇ ਨਾਂ ਤੇ ਸਕੂਲ ਦਾ ਨਾਂ ਹੈ, ਵੇਖੋ ਜਦੋਂ ਕਾਰਗਿਲ ਦੇ ਵਿੱਚ ਸ਼ਹੀਦ ਹੋਏ, ਪੂਰੇ ਸੰਸਾਰ ਦੇ ਵਿੱਚ ਇਹ ਹੋਇਆ ਵੀ ਪਿੰਡ ਬੀਣੇਵਾਲ ਤੋਂ ਸ਼ਹੀਦ ਹੋਏ ਆ। ਤੇ ਸਾਧ ਸੰਗਤ ਜੀ, ਉਹ ਪਿੰਡ ਦੇ ਵਿੱਚ, ਪਿੰਡ ਦਾ ਨਾਂ ਪੂਰੇ ਖਬਰਾਂ ਦੇ ਵਿੱਚ, ਅਸੀਂ ਛੋਟੇ ਛੋਟੇ ਹੁੰਦੇ ਜਦੋਂ ਸੁਣਦੇ। ਕਹਿਣ ਦਾ ਭਾਵ, ਜੇ ਕੋਈ ਦੇਸ਼ ਕੌਮ ਲਈ, ਸਮਾਜ ਲਈ ਕੁਝ ਕਰਦਾ ਹੈ ਤੇ ਉਹਦਾ ਜਿਹੜਾ ਨਾਂ ਹੈ ਪੂਰੇ ਸੰਸਾਰ ਵਿੱਚ ਚਮਕਦਾ, ਉਹਦੇ ਉੱਤੇ ਮਾਣ ਹੁੰਦਾ ਹੈ। ਤੇ ਸਾਡੇ ਗਰੀਬ ਵਰਗ ਨੂੰ ਬਾਬਾ ਸਾਹਿਬ ਤੇ ਐਡਾ ਮਾਣ ਹੈ, ਮਾਣ ਹੋਣਾ ਵੀ ਚਾਹੀਦਾ, ਕਿਉਂਕਿ ਇੱਕ ਬਾਬਾ ਸਾਹਿਬ ਨੇ ਜਿਨ੍ਹਾਂ ਨੇ ਸਾਡੀ ਝੋਲੀ ਸਾਰੇ ਸੁੱਖ ਪਾਏ ਆ। ਜਿੱਦਾਂ ਹੁਣ ਅਸੀਂ ਚੰਗਾ ਪਹਿਨਦੇ ਹਾਂ, ਚੰਗਾ ਖਾਂਦੇ ਹਾਂ, ਚੰਗਿਆਂ ਘਰਾਂ ਵਿੱਚ ਰਹਿੰਦੇ ਹਾਂ, ਇਹ ਸਾਰੇ ਸਾਨੂੰ ਜਿਹੜੇ ਸੁੱਖ ਮਿਲੇ ਆ ਦੇਸ਼ ਦੇ ਸੰਵਿਧਾਨ ਕਰਕੇ ਮਿਲੇ ਆ। ਤੇ ਦੇਸ਼ ਦਾ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ ਹੈ। ਤੇ ਇਹ ਸੱਚਾਈ ਹੈ ਸਾਧ ਸੰਗਤ ਜੀ, ਸਾਡੇ ਭਾਰਤ ਦੇਸ਼ ਦੇ ਮੂਲ ਨਿਵਾਸੀ ਲੋਕ ਬਾਬਾ ਸਾਹਿਬ ਦਾ ਦੇਣ ਨਹੀਂ ਦੇ ਸਕਦੇ। ਬਾਬਾ ਸਾਹਿਬ ਦਾ ਦੇਣ ਨਹੀਂ ਦੇ ਸਕਦੇ ਮੂਲ ਨਿਵਾਸੀ ਲੋਕ ਭਾਰਤ ਦੇ। ਬਾਬਾ ਸਾਹਿਬ ਦਾ ਦੇਣ ਨਹੀਂ ਦੇ ਸਕਦੇ ਮੂਲ ਨਿਵਾਸੀ ਲੋਕ ਭਾਰਤ ਦੇ।
ਬਾਬਾ ਸਾਹਿਬ ਦਾ ਦੇਣ ਨਹੀਂ ਦੇ ਸਕਦੇ ਮੂਲ ਨਿਵਾਸੀ ਲੋਕ ਭਾਰਤ ਦੇ। ਬਾਬਾ ਸਾਹਿਬ ਦਾ ਦੇਣ ਨਹੀਂ ਦੇ ਸਕਦੇ ਮੂਲ ਨਿਵਾਸੀ ਲੋਕ ਭਾਰਤ ਦੇ।
ਸਾਹਿਬ ਦਾ ਦੇਣ ਨਹੀਂ ਦੇ ਸਕਦੇ ਮੂਲ ਨਿਵਾਸੀ ਲੋਕ ਭਾਰਤ ਦੇ। ਬਾਬਾ ਸਾਹਿਬ ਦਾ ਦੇਣ ਨਹੀਂ ਦੇ ਸਕਦੇ ਮੂਲ ਨਿਵਾਸੀ ਲੋਕ ਭਾਰਤ ਦੇ।
ਮੂਲ ਨਿਵਾਸੀ ਲੋਕ ਭਾਰਤ ਦੇ, ਮੂਲ ਨਿਵਾਸੀ ਲੋਕ ਭਾਰਤ ਦੇ।
ਮੂਲ ਨਿਵਾਸੀ ਲੋਕ ਭਾਰਤ ਦੇ, ਮੂਲ ਨਿਵਾਸੀ ਲੋਕ ਭਾਰਤ ਦੇ।
ਮੂਲ ਨਿਵਾਸੀ ਲੋਕ ਭਾਰਤ ਦੇ, ਮੂਲ ਲੋਕ ਭਾਰਤ ਦੇ।
ਮੂਲ ਨਿਵਾਸੀ ਲੋਕ ਭਾਰਤ ਦੇ, ਮੂਲ ਨਿਵਾਸੀ ਲੋਕ ਭਾਰਤ ਦੇ।
ਮੂਲ ਨਿਵਾਸੀ ਲੋਕ ਭਾਰਤ ਦੇ, ਮੂਲ ਨਿਵਾਸੀ ਲੋਕ ਭਾਰਤ ਦੇ।
ਮੂਲ ਨਿਵਾਸੀ ਲੋਕ ਭਾਰਤ ਦੇ, ਮੂਲ ਨਿਵਾਸੀ ਲੋਕ ਭਾਰਤ ਦੇ।
ਬਾਬਾ ਸਾਹਿਬ ਦਾ ਦੇਣ ਨਹੀਂ ਦੇ ਸਕਦੇ ਮੂਲ ਨਿਵਾਸੀ ਲੋਕ ਭਾਰਤ ਦੇ। ਸਾਹਿਬ ਦਾ ਦੇਣ ਨਹੀਂ ਦੇ ਸਕਦੇ ਮੂਲ ਨਿਵਾਸੀ ਲੋਕ ਭਾਰਤ ਦੇ।
ਬਾਬਾ ਸਾਹਿਬ ਦਾ ਦੇਣ ਨਹੀਂ ਦੇ ਸਕਦੇ ਮੂਲ ਨਿਵਾਸੀ ਲੋਕ ਭਾਰਤ ਦੇ। ਬਾਬਾ ਸਾਹਿਬ ਦਾ ਦੇਣ ਨਹੀਂ ਦੇ ਸਕਦੇ ਮੂਲ ਨਿਵਾਸੀ ਲੋਕ ਭਾਰਤ ਦੇ।
ਸਾਹਿਬ ਦਾ ਦੇਣ ਨਹੀਂ ਦੇ ਸਕਦੇ ਮੂਲ ਨਿਵਾਸੀ ਲੋਕ ਭਾਰਤ ਦੇ। ਬਾਬਾ ਸਾਹਿਬ ਦਾ ਦੇਣ ਨਹੀਂ ਦੇ ਸਕਦੇ ਮੂਲ ਨਿਵਾਸੀ ਲੋਕ ਭਾਰਤ ਦੇ।
ਭਾਰਤ ਦੇਸ਼ ਦੇ ਮੂਲ ਨਿਵਾਸੀ ਲੋਕ ਬਾਬਾ ਸਾਹਿਬ ਦਾ ਦੇਣ ਨਹੀਂ ਦੇ ਸਕਦੇ। ਜਿੰਨੀ ਉਹਨਾਂ ਨੇ ਘਾਲਣਾ ਘਾਲੀ ਹੈ, ਜਿੰਨੀ ਉਹਨਾਂ ਨੇ ਸਾਡੇ ਲਈ ਕੁਰਬਾਨੀ ਕੀਤੀ ਹੈ। ਅਸੀਂ ਉਹਨਾਂ ਮਹਾਂਪੁਰਖਾਂ ਨੂੰ ਆਪਣੇ ਜੀਵਨ ਵਿੱਚੋਂ ਕਦੇ ਵਿਸਾਰੀਏ ਨਾ। ਮੈਂ ਹਰ ਸਟੇਜ ਤੇ ਵੀ ਬੇਨਤੀ ਕਰਦਾ ਹੁੰਦਾ ਵੀ ਜਿੱਥੇ ਸਾਡਿਆਂ ਘਰਾਂ ਵਿੱਚ ਹੋਰ ਬਾਬਿਆਂ ਦੀਆਂ ਫੋਟੋਆਂ ਹੁੰਦੀਆਂ, ਇੱਕ ਬਾਬਾ ਸਾਹਿਬ ਦੀ ਵੀ ਫੋਟੋ ਹੋਣੀ ਚਾਹੀਦੀ ਹੈ। ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਬਾਬਾ ਸਾਹਿਬ ਕਹਿੰਦੇ ਵੀ ਮੇਰੀ ਪੂਜਾ ਕਰੋ। ਬਾਬਾ ਸਾਹਿਬ ਦੇ ਨੂੰ ਉਹਨਾਂ ਦਾ ਜਨਮ ਦਿਨ ਮਨਾਉਣਾ, ਉਹਨਾਂ ਨੂੰ ਮੰਨਣਾ ਇਹੀ ਹੈ ਕਿ ਉਹਨਾਂ ਦੇ ਬਚਨਾਂ ਨੂੰ ਕਮਾਉਣਾ। ਉਹਨਾਂ ਦੇ ਬਚਨ ਮੰਨ ਲਈਏ। ਜੇ ਘਰ ਵਿੱਚ ਫੋਟੋ ਹੋਵੇਗੀ ਤੇ ਤੁਹਾਡੇ ਬੱਚੇ ਜ਼ਰੂਰ ਪੁੱਛਣਗੇ ਵੀ ਕਿਹਦੀ ਫੋਟੋ ਹੈ। ਸਾਡੇ ਪਰਿਵਾਰ ਵਿੱਚ ਇੱਕ ਛੋਟੀ ਜਿਹੀ ਬੱਚੀ ਹੈ 1.5 ਸਾਲ ਦੀ, ਉਹਨੂੰ ਜੇ ਪੁੱਛੋ ਨਾ ਭਈ ਬਾਬਾ ਸਾਹਿਬ ਦੀ ਫੋਟੋ ਕਿਹੜੀ ਹੈ, ਉਹ ਬਾਕੀਆਂ ਉੱਤੇ ਉਂਗਲ ਨਹੀਂ ਰੱਖਦੀ। ਜੇ ਉਹਨੂੰ ਪੁੱਛੋ ਵੀ ਬਾਬਾ ਕੌਣ ਹੈ, ਤੇ ਉਹਨੇ ਬਸ ਬਾਬਾ ਸਾਹਿਬ ਦੀ ਫੋਟੋ ਤੇ ਉਂਗਲ ਲਾਣੀ ਹੈ ਵੀ ਇਹੀ ਬਾਬਾ। ਤੇ ਜੇ ਬੱਚਿਆਂ ਦੇ ਬਚਪਨ ਦੇ ਵਿੱਚ ਇਹ ਗੱਲਾਂ ਪੈ ਗਈਆਂ ਨਾ, ਤੁਹਾਡੇ ਬੱਚੇ ਪੁੱਛਣਗੇ ਵੀ ਕੌਣ ਨੇ, ਤੁਸੀਂ ਮਾਣ ਨਾਲ ਦੱਸੋ ਵੀ ਇਹ ਸਾਡੀ ਕੌਮ ਦੇ ਉਹ ਮਹਾਨ ਸੂਰਮੇ ਆ ਬੱਚਿਓ, ਜਿਨ੍ਹਾਂ ਦੀ ਬਦੌਲਤ ਤੁਸੀਂ ਸਕੂਲਾਂ 'ਚ ਪੜ੍ਹਦੇ ਹੋ, ਜਿਨ੍ਹਾਂ ਦੀ ਬਦੌਲਤ ਤੁਸੀਂ ਸੋਹਣਾ ਸੋਹਣਾ ਪਹਿਨਦੇ ਹੋ, ਜਿਨ੍ਹਾਂ ਦੀ ਬਦੌਲਤ ਸਾਡੇ ਵੱਡੇ ਬੜਾ ਭਰਾ ਜਿਹੜੇ ਆ ਵੱਡੇ ਵੱਡੇ ਅਹੁਦਿਆਂ ਤੇ ਨੌਕਰੀ ਲੱਗੇ ਆ। ਇਹ ਬਾਬਾ ਸਾਹਿਬ ਦੀ ਦੇਣ ਹੈ। ਅੱਜ ਦਾ ਜਿਹੜਾ ਪਿੰਡ ਬੀਣੇਵਾਲ ਦਾ ਸਮਾਗਮ ਹੈ, ਇਹ ਫੈਨ ਅੰਬੇਡਕਰ ਟੀਵੀ ਤੇ ਲਾਈਵ ਚੱਲਦਾ। ਇਹਨਾਂ ਵੀਰਾਂ ਦੀ ਵੀ ਬੜੀ ਸੇਵਾ ਹੈ। ਆਪਣੇ ਕ੍ਰਾਂਤੀਕਾਰੀ ਮਹਾਂਪੁਰਖਾਂ ਦਾ ਜਿਹੜਾ ਜੀਵਨ ਹੈ, ਉਹਨਾਂ ਦੀਆਂ ਸਾਖੀਆਂ, ਉਹਨਾਂ ਦਾ ਇਤਿਹਾਸ ਹੈ, ਉਹ ਇਹਨਾਂ ਦੇ ਚੈਨਲ ਰਾਹੀਂ ਉਹ ਵੀ ਲੋਕੀ ਘਰਾਂ ਵਿੱਚ ਬੈਠ ਕੇ ਵੇਖ ਰਹੇ ਆ ਜਿਹੜੇ ਸਮਾਗਮ ਵਿੱਚ ਆ ਨਹੀਂ ਸਕਦੇ। ਸੋ ਦੇਸ਼ਾਂ ਵਿਦੇਸ਼ਾਂ ਵਿੱਚ ਫੈਨ ਅੰਬੇਡਕਰ ਟੀਵੀ ਦਾ ਜਿਹੜਾ ਬੜਾ ਬੋਲਬਾਲਾ, ਇਹਨਾਂ ਦੀ ਮਹਾਨ ਸੇਵਾ ਹੈ। ਸਤਿਗੁਰੂ ਰਵਿਦਾਸ ਜੀ ਮਹਾਰਾਜ ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ਣ। ਅੱਜ ਦਾ ਪ੍ਰੋਗਰਾਮ ਵੀ ਜਿਹੜੇ ਤੁਹਾਡੇ ਨਗਰ ਦੇ ਕੋਈ ਬਾਹਰ ਗਿਆ ਹੋਇਆ ਹੈ ਜਾਂ ਕੋਈ ਨੌਕਰੀ ਕਰਦਾ, ਉਹਨੂੰ ਇਹ ਅੱਜ ਦਾ ਜਿਹੜਾ ਲਿੰਕ ਹੈ ਜ਼ਰੂਰ ਸੈਂਡ ਕਰਿਓ।